ਉਪ ਚੋਣਾਂ ਭਾਵੇਂ ਪੰਜਾਬ ਦੇ ਵਿੱਚ ਚਾਰ ਹੋ ਰਹੀਆਂ, ਪਰ ਸਭ ਤੋਂ ਜ਼ਿਆਦਾ ਜਿਹੜਾ ਰੌਲਾ, ਸਭ ਤੋਂ ਜ਼ਿਆਦਾ ਜਿਹਦੀ ਹਾਈਪ ਬਣੀ ਹੋਈ ਹੈ, ਉਹ ਆ ਗਿੱਦੜਬਾਹਾ ਦੀ ਸੀਟ, ਕਿ ਆਖਰ ਗਿੱਦੜਬਾਹਾ ਦੀ ਸੀਟ ਕੌਣ ਜਿੱਤੂਗਾ। ਸਰਕਾਰ ਨੇ ਵੀ ਇਸ ਨੂੰ ਆਪਣੇ ਨੱਕ ਦਾ ਸਵਾਲ ਬਣਾਇਆ, ਰਾਜੇ ਵੜਿੰਗ ਦੀ ਪ੍ਰਧਾਨਗੀ ਦਾ ਵੀ ਸਵਾਲ ਹੈ। ਅਸੀਂ ਖੁਦ ਗਿੱਦੜਬਾਹਾ ਜਾ ਕੇ ਦਾ ਪੰਜਾਬ ਟੀਵੀ ਦੀ ਟੀਮ ਨੇ ਜ਼ਮੀਨੀ ਪੱਧਰ ਤੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਖੁਦ ਸਰਵੇ ਵੀ ਕੀਤਾ ਜ਼ਮੀਨੀ ਪੱਧਰ ਤੇ ਜਾ ਕੇ। ਛੇ ਸਵਾਲ ਅਸੀਂ ਮੁੱਖ ਤੌਰ ਤੇ ਲੋਕਾਂ ਨੂੰ ਪੁੱਛੇ। ਪਹਿਲਾ ਤਾਂ ਇਹ ਕਿ ਜਿੱਤ ਕੌਣ ਸਕਦਾ। ਇਹਨਾਂ ਦੇ ਜਵਾਬ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ ਕਿ ਸਾਡੇ ਸਰਵੇ ਦੇ ਮੁਤਾਬਕ ਲੋਕਾਂ ਦੀ ਕੀ ਭਾਵਨਾ ਗਿੱਦੜਬਾਹਾ ਦੇ ਵਿੱਚ, ਜਿੱਤ ਕੌਣ ਸਕਦਾ ਤੇ ਕਿਉਂ ਜਿੱਤ ਸਕਦਾ। ਪਹਿਲਾ ਸਵਾਲ ਅਸੀਂ ਪੁੱਛਿਆ ਕਿ ਜਿੱਤ ਕੌਣ ਸਕਦਾ, ਕਾਰਨ ਕੀ ਹੈ, ਰਾਜੇ ਵੜਿੰਗ ਨੇ ਕਿੰਨੇ ਕੁ ਕੰਮ ਕੀਤੇ, ਸਰਕਾਰੀ ਐਮਐਲਏ ਜਿੱਤਦਾ ਸਰਕਾਰ ਦਾ ਤਾਂ ਫਾਇਦਾ ਹੋਏਗਾ, ਸਰਕਾਰ ਨੇ ਹੁਣ ਤੱਕ ਕਿੰਨੇ ਕੰਮ ਕੀਤੇ, ਮਨਪ੍ਰੀਤ ਬਾਦਲ ਦੀ ਪੋਜੀਸ਼ਨ ਕੀ ਹੈ, ਤੇ ਇਸ ਤੋਂ ਇਲਾਵਾ ਜੇ ਸੁਖਬੀਰ ਬਾਦਲ ਲੜਦੇ ਗਿੱਦੜਬਾਹਾ ਤੋਂ ਉਹ ਜਿੱਤ ਸਕਦੇ ਸੀ ਜਾਂ ਨਹੀਂ। ਇਹ ਛੇ ਸਵਾਲ ਅਸੀਂ ਪੁੱਛੇ। ਪਹਿਲੇ ਸਵਾਲ ਦੀ ਗੱਲ ਕਰੀਏ, ਜਿੱਤ ਕੌਣ ਸਕਦਾ। ਸ਼ਹਿਰਾਂ ਦੇ ਵਿੱਚ ਜਿਹੜਾ ਸ਼ਹਿਰ ਹੈ ਗਿੱਦੜਬਾਹਾ, ਉਸ ਦੇ ਵਿੱਚ ਨੱਬੇ ਫੀਸਦੀ ਦੇ ਕਰੀਬ ਲੋਕਾਂ ਨੇ ਆਖਿਆ ਡਿੰਪੀ ਢਿੱਲੋਂ ਜਿੱਤ ਸਕਦਾ। ਕਾਰਨ ਇਹ ਦੱਸਿਆ ਲੋਕਾਂ ਨੇ, ਪਹਿਲੀ ਗੱਲ ਤਾਂ ਉਹ ਹੈ ਲੋਕਲ, ਦੂਜੀ ਗੱਲ ਉਹ ਹੈ ਸਰਕਾਰ ਦਾ ਉਮੀਦਵਾਰ। ਸਾਡੇ ਕੋਲ ਸਰਕਾਰ ਦਾ ਐਮਐਲਏ ਨਹੀਂ ਸੀ, ਇਸ ਕਰਕੇ ਬਦਲਾਅ ਤੋਂ ਅਸੀਂ ਰਹਿ ਗਏ ਵਾਂਝੇ। ਇਸ ਕਰਕੇ ਜੇ ਉਹ ਬੰਦਾ ਜਿੱਤਦਾ, ਦੋ ਢਾਈ ਸਾਲ ਦੀ ਸਰਕਾਰ ਪਈ ਹੈ, ਸਾਨੂੰ ਕੋਈ ਹੋ ਸਕਦਾ ਫਾਇਦਾ। ਇਹ ਹੋ ਗਈਆਂ ਦੋ ਗੱਲਾਂ। ਪਿੰਡਾਂ ਦੇ ਵਿੱਚ ਵੀ ਜ਼ਿਆਦਾ ਲੋਕਾਂ ਨੇ ਇਹੀ ਗੱਲ ਆਖੀ, ਪਰ ਪਿੰਡਾਂ ਦੇ ਵਿੱਚ ਰਾਜੇ ਵੜਿੰਗ ਤੇ ਡਿੰਪੀ ਢਿੱਲੋਂ ਦੇ ਵਿਚਾਲੇ ਦੱਸਿਆ ਗਿਆ ਪੂਰਾ ਪੂਰਾ ਮੁਕਾਬਲਾ। ਸ਼ਹਿਰੀਆਂ ਨੇ ਤਾਂ ਗੱਲ ਇੱਕ ਪਾਸੇ ਲਾ ਦਿੱਤੀ ਨਾ ਕਿ ਡਿੰਪੀ ਸਾਡਾ ਲੋਕਲ ਆ, ਅਸੀਂ ਤਾਂ ਉਹਨੂੰ ਵੋਟਾਂ ਪਾਉਣੀਆਂ, ਉਹ ਜਿੱਤ ਸਕਦਾ, ਸਾਨੂੰ ਇੰਜ ਲੱਗ ਰਿਹਾ। ਪਰ ਪਿੰਡਾਂ ਵਾਲਿਆਂ ਨੇ ਆਖਿਆ ਕਿ ਰਾਜਾ ਵੜਿੰਗ ਵੀ ਜਿੱਤ ਸਕਦਾ। ਕੁਝ ਨੇ ਆਖਿਆ ਰਾਜਾ ਵੜਿੰਗ ਹੀ ਜਿੱਤਣਾ ਤੇ ਕੁਝ ਨੇ ਆਖਿਆ ਰਾਜਾ ਵੜਿੰਗ ਵੀ ਜਿੱਤ ਸਕਦਾ, ਪਰ ਜ਼ਿਆਦਾ ਜਿਹੜੀ ਹਵਾ ਹੈ, ਰੌਲਾ ਹੈ, ਉਹ ਹੈ ਡਿੰਪੀ ਢਿੱਲੋਂ ਦਾ। ਇਹ ਹੋ ਗਏ ਦੋ ਸਵਾਲ। ਤੀਜਾ ਸਵਾਲ ਪੁੱਛਿਆ, ਰਾਜੇ ਵੜਿੰਗ ਨੇ ਕੰਮ ਕੀਤੇ, ਭਾਵੇਂ ਸ਼ਹਿਰਾਂ ਦੇ ਲੋਕ ਹੋਣ ਭਾਵੇਂ ਪਿੰਡਾਂ ਦੇ? ਉਹਨਾਂ ਨੇ ਆਖਿਆ ਹਾਂ ਕੰਮ ਕੀਤੇ। ਕੁਝ ਨੇ ਆਖਿਆ ਇੰਨੇ ਨਹੀਂ ਕੀਤੇ ਜਿੰਨੇ ਕਰਨੇ ਚਾਹੀਦੇ ਸੀ। ਕੁਝ ਨੇ ਆਖਿਆ ਕਿ ਹਾਂ ਬਹੁਤ ਵਧੀਆ ਕੰਮ ਕੀਤੇ ਨੇ, ਪਰ ਇਹ ਕਿਸੇ ਨੇ ਨਹੀਂ ਆਖਿਆ ਕਿ ਰਾਜੇ ਨੇ ਕੁਝ ਨਹੀਂ ਕੀਤਾ। ਇਹ ਵੀ ਵੱਡੀ ਗੱਲ ਹੈ, ਇੰਨੇ ਸਾਲ ਤੋਂ ਕੋਈ ਐਮਐਲਏ ਹੋਵੇ ਤੇ ਫਿਰ ਵੀ ਲੋਕ ਆਖਣ ਕੰਮ ਕੀਤਾ, ਇਹ ਪੱਖ 'ਚ ਜਾਂਦੀ ਗੱਲ ਰਾਜਾ ਵੜਿੰਗ ਦੇ। ਸਰਕਾਰ ਨੇ ਕੋਈ ਕੰਮ ਕੀਤਾ? ਮਿਲੀ ਜੁਲੀ ਰਾਏ ਆਈ ਲੋਕਾਂ ਦੀ। ਕਿਸੇ ਨੇ ਆਖਿਆ ਬਹੁਤ ਵਧੀਆ ਕੰਮ ਕੀਤਾ, ਬਿਜਲੀ ਦੇ ਬਿੱਲ ਮੁਆਫ ਹੋ ਗਏ ਨੇ, ਨਹਿਰੀ ਪਾਣੀ ਲੋਕਾਂ ਨੂੰ ਦਿੱਤਾ ਜਾ ਰਿਹਾ, ਟਿਊਬਵੈਲਾਂ ਦੀ ਜਿਹੜੀ ਬਿਜਲੀ ਹੈ ਮੋਟਰਾਂ ਦੀ ਖੇਤਾਂ ਵਾਲੀ ਉਹ ਵੀ ਆਈ ਹੈ, ਨੌਕਰੀਆਂ ਵੀ ਦਿੱਤੀਆਂ, ਭ੍ਰਿਸ਼ਟਾਚਾਰ ਵੀ ਘਟਿਆ। ਕੁਝ ਨੇ ਆਖਿਆ ਇਹਨਾਂ ਨੇ ਕੱਖ ਭੰਨ ਕੇ ਦੂਹਰਾ ਨਹੀਂ ਕੀਤਾ ਸਿਵਾਏ ਬਿਜਲੀ ਬਿੱਲਾਂ ਤੋਂ। ਰਲੀ ਮਿਲੀ ਰਾਏ ਆਈ। ਜ਼ਿਆਦਾਤਰ ਲੋਕਾਂ ਨੇ ਆਖਿਆ ਕਿ ਸਰਕਾਰ ਤੋਂ ਅਸੀਂ ਸੰਤੁਸ਼ਟ ਨਹੀਂ ਆ, ਉਮੀਦਾਂ ਸਾਨੂੰ ਸੀਗੀਆਂ ਜ਼ਿਆਦਾ। ਮਨਪ੍ਰੀਤ ਬਾਦਲ ਦੀ ਪੋਜੀਸ਼ਨ ਕੀ ਹੈ? ਸ਼ਹਿਰੀਆਂ ਨੇ ਆਖਿਆ ਬਿਲਕੁਲ ਨਹੀਂ ਹੈ।
ਬੀਜੇਪੀ ਦੇ ਉਮੀਦਵਾਰ ਮਨਪ੍ਰੀਤ ਬਾਦਲ, ਤੇ ਸ਼ਹਿਰੀਆਂ ਨੇ ਆਖਿਆ ਮਨਪ੍ਰੀਤ ਬਾਦਲ ਦਾ ਕੋਈ ਚਾਂਸ ਨਹੀਂ ਗਿੱਦੜਬਾਹੇ ਤੋਂ, ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ ਕਿਉਂਕਿ ਉਹ ਪਹਿਲਾਂ ਰਹਿ ਚੁੱਕੇ ਆ, ਉਹ ਬੀਤੇ ਸਮੇਂ ਦੀ ਗੱਲ ਹੋ ਗਈ, ਹੁਣ ਨਵਿਆਂ ਦੀ ਵਾਰੀ। ਪਿੰਡਾਂ ਦੇ ਲੋਕਾਂ ਨੇ ਆਖਿਆ ਮਨਪ੍ਰੀਤ ਬਾਦਲ ਦੀ ਪੋਜੀਸ਼ਨ ਹੈਗੀ, ਓਨੀ ਨਹੀਂ ਆ ਕਿ ਉਹ ਜਿੱਤ ਹੀ ਜਾਣ, ਪਰ ਕੁਝ ਵੀ ਹੋ ਸਕਦਾ। ਪਿੰਡਾਂ ਵਾਲਿਆਂ ਨੇ ਇਹ ਗੱਲ ਆਖੀ ਕਿ ਬਹੁਤ ਸਾਰੀ ਵੋਟ ਲਿਜਾਣਗੇ ਪਿੰਡਾਂ ਵਾਲੇ। ਬਿਲਕੁਲ ਵੱਖਰੀ ਗੱਲ ਹੈ ਕਿ ਸ਼ਹਿਰਾਂ ਦੇ ਵਾਲਿਆਂ ਨੇ ਆਖਿਆ ਮਨਪ੍ਰੀਤ ਬਾਦਲ ਨਹੀਂ, ਭਾਜਪਾ ਉਮੀਦਵਾਰ ਨਹੀਂ ਹੈ ਮੈਦਾਨ ਦੇ ਵਿੱਚ, ਪਰ ਪਿੰਡਾਂ ਵਾਲਿਆਂ ਨੇ ਆਖਿਆ ਕਿ ਮਨਪ੍ਰੀਤ ਬਾਦਲ ਮੈਦਾਨ ਦੇ ਵਿੱਚ ਹੈਗੇ। ਇਹ ਹੋ ਗਈ ਗੱਲ। ਸੁਖਬੀਰ ਬਾਦਲ ਦੇ ਬਾਰੇ ਸਵਾਲ ਪੁੱਛਿਆ ਕਿ ਜੇ ਸੁਖਬੀਰ ਬਾਦਲ ਲੜਦੇ ਗਿੱਦੜਬਾਹੇ ਤੋਂ, ਕਿਉਂਕਿ ਚਰਚਾ ਚੱਲੀ ਸੀ ਕਿ ਉਹ ਲੜਨਗੇ, ਬਾਅਦ ਦੇ ਵਿੱਚ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨਾਂ ਦੇ ਚੋਣ ਲੜਨ ਤੇ ਰੋਕ ਲੱਗ ਗਈ, ਉਸ ਤੋਂ ਬਾਅਦ ਸਾਰਾ ਘਟਨਾਕ੍ਰਮ ਹੋਇਆ। ਲੋਕਾਂ ਤੋਂ ਪੁੱਛਿਆ ਤਾਂ ਲੋਕਾਂ ਨੇ, ਜ਼ਿਆਦਾਤਰ ਲੋਕਾਂ ਨੇ, ਨੱਬੇ ਫੀਸਦੀ ਤੋਂ ਵੱਧ ਲੋਕਾਂ ਨੇ ਇਹ ਗੱਲ ਆਖੀ, ਜੇ ਸੁਖਬੀਰ ਬਾਦਲ ਆਪ ਲੜਦਾ, ਜੇ ਸੁਖਬੀਰ ਲੜਦਾ, ਇਹ ਲੋਕਾਂ ਦੀ ਭਾਸ਼ਾ, ਉਹਨਾਂ ਨੇ ਆਖਿਆ ਜੇ ਸੁਖਬੀਰ ਲੜਦਾ ਉਹ ਜਿੱਤ ਜਾਣਾ ਸੀ, ਗਿੱਦੜਬਾਹੇ ਦਾ ਪੂਰਾ ਮਾਹੌਲ ਹੋਰ ਹੀ ਹੋਣਾ ਸੀ, ਸਾਰੀ ਚੋਣ ਸੁਖਬੀਰ ਬਾਦਲ ਦੇ ਆਲੇ ਦੁਆਲੇ ਹੀ ਲੜੀ ਜਾਣੀ ਸੀ। ਉਹ ਪ੍ਰਧਾਨ ਹੈ, ਉਹ ਮੁੱਖ ਉਪ ਮੁੱਖ ਮੰਤਰੀ ਰਹਿ ਚੁੱਕਾ, ਮੁੱਖ ਮੰਤਰੀ ਦਾ ਦਾਅਵੇਦਾਰ ਹੈ ਅਕਾਲੀ ਦਲ ਦੇ ਵੱਲੋਂ, ਇਸ ਕਰਕੇ ਸੁਖਬੀਰ ਬਾਦਲ ਨੇ ਜਿੱਤ ਜਾਣਾ ਸੀ। ਜ਼ਿਆਦਾਤਰ ਲੋਕਾਂ ਨੇ ਇਹ ਗੱਲ ਆਖੀ। ਨਿਚੋੜ ਹੁਣ ਸਰਵੇ ਦਾ ਨਿਚੋੜ ਇਹ ਨਿਕਲਿਆ ਕਿ ਜ਼ਿਆਦਾਤਰ ਲੋਕ ਮੂੰਹੋਂ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਸਰਕਾਰ ਦਾ ਐਮਐਲਏ ਬਣਾਉਣਾ ਚਾਹੁੰਦੇ ਆ, ਡਿੰਪੀ ਢਿੱਲੋਂ ਨੂੰ ਜਿਤਾਉਣਾ ਚਾਹੁੰਦੇ ਆ, ਉਸ ਦੇ ਵਿੱਚ ਹੈ ਸਾਡਾ ਫਾਇਦਾ। ਮੂੰਹੋਂ ਲੋਕਾਂ ਨੇ ਇਹ ਗੱਲ ਆਖ ਦਿੱਤੀ, ਪਰ ਅਸਲ ਦੇ ਵਿੱਚ ਉਹ ਵੋਟਾਂ ਕਿਸ ਨੂੰ ਪਾਉਣਗੇ ਕੁਝ ਵੀ ਆਖਿਆ ਨਹੀਂ ਜਾ ਸਕਦਾ, ਕਿਉਂਕਿ ਮੁਕਾਬਲਾ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਦੇ ਨਾਲ ਪੂਰਾ ਪੂਰਾ ਮੰਨਿਆ ਜਾ ਰਿਹਾ ਹੈ। ਗਿੱਦੜਬਾਹੇ ਦੇ ਵਿੱਚ ਮਨਪ੍ਰੀਤ ਬਾਦਲ ਨੂੰ ਲੋਕਾਂ ਨੇ ਤੀਜੇ ਨੰਬਰ ਤੇ ਰੱਖਿਆ। ਇਹ ਹੈ ਗਿੱਦੜਬਾਹਾ ਹਲਕੇ ਦਾ ਨਿਚੋੜ ਜੋ ਅਸੀਂ ਲੋਕਾਂ ਦੇ ਕੋਲੋਂ ਜਾ ਕੇ ਪੁੱਛ ਕੇ ਤੁਹਾਡੇ ਸਾਹਮਣੇ ਥੋੜੇ ਜਿਹੇ ਸ਼ਬਦਾਂ ਦੇ ਵਿੱਚ ਹੀ ਉਹ ਸਾਰੀ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਗਿੱਦੜਬਾਹਾ ਤੋਂ ਇਸ ਵਾਰ ਕੌਣ ਜਿੱਤੇਗਾ?